ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਵੀਰ ਜੀ ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਅੱਜ ਮੇਰੇ ਨਾਲ ਰਾਜਾ ਸਾਸੀ ਹਲਕੇ ਦੇ ਨਗਰ ਕੌਂਸਲ ਦੇ ਪੰਚਾਇਤਾਂ ਦੇ ਜਿਹੜੇ ਨੇ ਕੌਂਸਲਰ ਸਾਹਿਬਾਨ ਖੜੇ ਨੇ ਔਰ ਉੱਥੋਂ ਦੇ ਜਿਹੜੇ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਬੱਬੂ ਨੇ ਔਰ ਉਹਨਾਂ ਨੇ ਇਹਨਾਂ ਨੂੰ ਮੀਟਿੰਗ ਦੇ ਦੌਰਾਨ ਅੱਜ ਨਹੀਂ ਪਹਿਲਾਂ ਵੀ ਬੜੀ ਬਾਰ ਬੇਇੱਜ਼ਤ ਕੀਤਾ ਗਿਆ ਅਖੀਰ ਇਹ ਵੀਰ ਨੇ ਮੈਨੂੰ ਰੋ ਰੋ ਕੇ ਵੀਡੀਓ ਬਣਾ ਕੇ ਭੇਜੀ ਜਿਹਦੇ ਵਿੱਚ ਇਹਨਾਂ ਦੱਸਿਆ ਕਿ ਉਹਨਾਂ ਨੂੰ ਆਜ਼ਾਦ ਦੇ ਖਿਲਾਫ ਅਪੱਤੀਜਨਕ ਸ਼ਬਦ ਬੋਲੇ ਆ ਇਹਨਾਂ ਨੂੰ ਬਹਿਜਿਤ ਕੀਤਾ ਗਿਆ ਇਹਨਾਂ ਨੂੰ ਵਕਾਊ ਦੱਸਿਆ ਗਿਆ ਕਿ ਤੁਸੀਂ ਮਤਵੀ ਸਿੱਖ ਕੌਮ ਦੇ ਲੋਕ ਜਿਹੜੇ ਵਕਾਊ ਹੋ ਤੁਸੀਂ ਵਕਾਊ ਕੌਮ ਦੇ ਨੁਮਾਇੰਦੇ ਹੋ ਤੁਸੀਂ ਔਰ ਇਹਨਾਂ ਦੀਆਂ ਫੋਟੋਆਂ ਚੋਰੀ ਇਹਨਾਂ ਦੀ ਵੀਡੀਓ ਬਣਾਈਆਂ ਔਰ ਇਹਨਾਂ ਦੀਆਂ ਵੀਡੀਓ ਬਣਾ ਕੇ ਤੇ ਇਹਨਾਂ ਦੀ ਫੋਟੋ ਬੇਸਕ ਕਰਕੇ ਨਾਲ ਤੇ ਉਹਨਾਂ ਨੂੰ ਦੱਲੇ ਸ਼ਬਦ ਵਰਤੇ ਆ ਕਿ ਇਹ ਦੱਲੇ ਹੋ ਤੁਸੀਂ ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਆ ਕਿ ਅਜੇ ਤਾਂ ਸਰੰਗੜੇ ਵਾਲਾ ਮਾਮਲਾ ਨਹੀਂ ਠੰਡਾ ਹੋਇਆ ਪਹਿਲਾਂ ਵੀ ਇੱਥੋਂ ਇੱਕ ਆਮ ਆਦਮੀ ਪਾਰਟੀ ਨੇ ਸਰਪੰਚ ਚੁਣਿਆ ਔਰ ਚੁਣੇ ਹੋਏ ਨਿਮੰਦੇ ਜਿਹੜੇ ਆ ਸਾਰੇ ਨਗਰ ਦੇ ਸਾਂਝੇ ਹੁੰਦੇ ਆ ਤੇ ਅਜੇ ਉਹ ਮਸਲਾ ਨਹੀਂ ਸੀ ਠੰਡਾ ਹੋਇਆ ਤੇ ਇਹ ਵਾਲਾ ਮਸਲਾ ਆ ਗਿਆ ਇਸ ਤੋਂ ਪਹਿਲਾਂ ਵੀ ਇੱਕ ਮਸਲਾ ਹੋਰ ਸੀ ਹੁਣ ਇਹ ਜਦੋਂ ਭੈਣ ਭਰਾਵਾਂ ਦੀਆਂ ਗਤੀਵਿਧੀਆਂ ਮੇਰੇ ਤੱਕ ਪਹੁੰਚਦੀਆਂ ਤੇ ਮੈਨੂੰ ਮਜਬੂਰਨ ਐਜ਼ ਗੁਰਸਿੱਖ ਬੋਲਣਾ ਪੈਂਦਾ ਹਾਲਾਂਕਿ ਮੈਂ ਚਾਹੁੰਦਾ ਨਹੀਂ ਆ ਕਿ ਮੈਂ ਗੁਰਸਿੱਖ ਹੋ ਕੇ ਜਾਤ ਪਾਤ ਦੀ ਗੱਲ ਕਰਾਂ ਇਹ ਗੁਰੂ ਸਾਹਿਬ ਦੇ ਸਿਧਾਂਤ ਕਹਿੰਦੇ ਨਹੀਂ ਲੇਕਿਨ ਮਜਬੂਰਨ ਸਾਨੂੰ ਕਰਨਾ ਪੈਂਦਾ ਆ ਪੰਜਾਬ ਦੇ ਵਿੱਚ ਹੜ ਆ ਗਿਆ ਸਭ ਕੁਝ ਰੋੜ ਕੇ ਲਿਆ ਗਿਆ ਔਰ ਹੰਕਾਰ ਸਾਡਾ ਇਹ ਧੌਣ ਦੇ ਕਿੱਲੇ ਨਹੀਂ ਸਾਡੇ ਰੋੜ ਕੇ ਲੈ ਕੇ ਜਾ ਸਕੀ ਸੋ ਇਹ ਸਾਡੀਆਂ ਭੈਣਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ ਸਾਡੇ ਵੀਰਾਂ ਨੂੰ ਦੱਲੇ ਸ਼ਬਦ ਵਰਤਿਆ ਗਿਆ ਸਾਡੇ ਸਮਾਜ ਨੂੰ ਆਏ ਦਿਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾ ਉਹ ਟਾਰਗੇਟ ਕੀਤਾ ਜਾ ਰਿਹਾ ਸੋ ਇੱਕ ਕਿਰਪਾ ਕਰਕੇ ਅਸੀਂ ਬੇਨਤੀ ਕਰਨ ਆਏ ਆ ਜੇਕਰ ਦੋ ਤਿੰਨ ਦਾ ਸਮਾਜ ਦੀ ਸੀ ਸਭ ਨੂੰ ਕਿਹਾ ਸੀ ਜੀ ਅੱਜ ਸ਼ਨੀਵਾਰਾ ਕੱਲ ਐਤਵਾਰਾ ਸੋਮਵਾਰ ਦਾ ਦਿਨ ਅਸੀਂ ਇਹਨਾਂ ਨੂੰ ਫਾਲਤੂ ਦਿੰਨੇ ਆ ਨਹੀਂ ਤੇ ਮੰਗਲਵਾਰ ਜਿਹੜਾ ਵਾ ਵੱਡੇ ਲੈਵਲ ਤੇ ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਉਹ ਪਹੁੰਚਦੇ ਵੀ ਆ ਤੇ ਜਿੱਦਾਂ ਸਰਾਂਗੜੇ ਦੇ ਵਿੱਚ ਇਕੱਠ ਹੋਇਆ ਸੀ ਇਸ ਤੋਂ ਦੁੱਗਣਾ ਇਕੱਠ ਆਪਾਂ 에ਰਪੋਰਟ ਰੋਡ ਜਾਮ ਕਰਾਂਗੇ ਫਿਰ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਨਾਲ ਕਹਵੇ ਕਿ ਇੱਥੇ ਕੋਈ ਸਰਕਾਰੀ ਡਿਊਟੀਆਂ ਲੱਗੀਆਂ ਨੇ ਜਾਂ ਵਿਘਨ ਪਾਉਂਦੇ ਆ ਕੁਝ ਵੀ ਭਾਵੇਂ ਜਿਹੜਾ ਵੀ ਇਹਨਾਂ ਨੇ ਕੋਈ ਸਾਡੇ ਸ਼ੱਦਤ ਕਰਨਾ ਪਰ ਸ਼ਰੀਆਮ ਕਰ ਸਕਦਾ ਅਸੀਂ 19 ਦਿਨ ਤੱਕ ਉੱਠਣਾ ਨਹੀਂ ਹੈ ਜਿੰਨੀ ਦੇਰ ਤੱਕ ਉਹ ਵੀਰ ਤੇ ਕਾਰਵਾਈ ਨਹੀਂ ਹੁੰਦੀ ਤੇ ਜਿੰਨੀ ਦੇਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ ਕਿੰਨਾ ਦੇਖੋ ਕਿਸੇ ਜਿਹੜੇ ਥਾਰਗੇਟ ਦੇ ਵਿੱਚ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਉਹ ਵੀ ਰਾਸਾ ਨਹੀਂ ਹਲਕਾ ਹੋ ਰਹੀ ਇਹ ਵੀ ਰਾਸਾਸੀ ਦਾ ਲੱਗ ਗਿਆ ਲੱਗਦਾ ਨਹੀਂ ਬਾਰ ਬਾਰ ਜਿਹੜੇ ਆਮ ਆਦਮੀ ਪਾਰਟੀ ਦੇ ਸਥਾਨ ਜਿਹੜੇ ਵਰਕਰ ਮੇਰੇ ਸੰਬੰਧ ਨੇ ਉਹਨਾਂ ਵੱਲੋਂ ਹੀ ਚੋਸ ਦਾ ਜਾਤੀ ਸੁਜੇ ਗੱਲਾਂ ਕੀਤੀਆਂ ਜਾਂਦੀਆਂ ਨੇ ਦੋ ਚੀਜ਼ਾਂ ਇਹਦੇ 'ਚ ਮੈਂ ਆਮ ਆਦਮੀ ਪਾਰਟੀ ਦਾ ਦੋਸ਼ ਨਹੀਂ ਮੰਨ ਸਕਦਾ ਪਾਰਟੀ ਨੇ ਕਦੇ ਵੀ ਕਹਿੰਦੀ ਕਿਸੇ ਨੂੰ ਕਿਸੇ ਨੂੰ ਮੈਂ ਤੇ ਉਹਨੇ ਕਹਿੰਦੀ ਕਿ ਤੁਸੀਂ ਗਲਤ ਕਰੋ ਲੇਕਿਨ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਇਹ ਮੈਂ ਕੰਨਾ ਵੀ ਬੇਸਮਝੀ ਦੇ ਨਾਲ ਅਨਪੜ੍ਹ ਲੋਕ ਅੱਗੇ ਲਾਏ ਨਾ ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਦੇਖਣਾ ਪੈਣਾ ਵੀ ਇਹ ਛੋਟੇ ਲੈਵਲ ਤੇ ਆਮ ਬੰਦੇ ਨਾਲ ਵਿਰਹਾ ਕੀ ਕਰਦੇ ਆ ਇਹ ਇੱਕ ਤੇ ਸਰਕਾਰਾਂ ਪਹਿਲੀਆਂ ਵੀ ਬੜੀਆਂ ਆਈਆਂ ਨੇ ਕਦੇ ਇਹਨਾਂ ਦਾ ਕਦੇ ਸੁਣਿਆ ਸੀ ਤੁਸੀਂ ਕਿਤੇ ਮਾਮਲਾ ਬਹੁਤ ਘੱਟ ਰੀਅਰ ਲੇਕਿਨ ਆ ਇੱਕ ਜਦੋਂ ਦੀ ਇੱਕ ਭੈਣ ਬੇਸਿਕਲੀ ਟਿਪੀਕਲ ਜਿਹੜੀ ਲਈ ਆ ਨਾ ਆ ਜਿਹੜੀ ਪਤਾ ਨਹੀਂ ਉਹਦੀ ਵੀਡੀਓ ਵੀ ਬੜੀਆਂ ਵਨਸਵਨੀਆਂ ਤੇ ਵਾਇਰਲ ਹੁੰਦੀਆਂ ਨੇ ਹੜ ਹੜਾਂ ਦੇ ਵਿੱਚ ਕਰਨਾ ਉਹਨੇ ਕੁਝ ਨਹੀਂ ਆ ਧੱਕਾ ਤੋੜਨਾ ਨਹੀਂ ਆ ਸਲਾਮਾ ਫਰੀਦੀਆਂ ਹਾਂਜੀ ਉਹ ਜਦੋਂ ਦੀ ਉਹ ਭੈਣ ਇੱਥੇ ਆਈ ਨਾ ਉਹਨੇ ਬੇੜਾ ਕਰ ਕਰ ਕਰਤਾ ਹਲਕੇ ਦਾ ਮੈਂ ਤੁਹਾਨੂੰ ਸੱਚੀ ਤੇ ਸਪਸ਼ਟ ਗੱਲ ਕਹਾਂ ਔਰ ਉਹਨੂੰ ਕਮ ਸਕੱਮ ਦੇਖਣਾ ਚਾਹੀਦਾ ਔਰ ਹਾਈ ਕਮਾਂਡ ਨੂੰ ਦੇਖਣਾ ਚਾਹੀਦਾ ਕਿ ਅਸੀਂ ਕੋ ਪੜਿਆ ਲਿਖਿਆ ਸੁੱਚਜੇ ਢੰਗ ਦਾ ਬੰਦਾ ਜਿਹੜਾ ਲਈ ਆਪਾਂ ਜਿਹੜਾ ਕਮ ਸਕੱਮ ਸਾਨੂੰ ਭਾਈਚਾਰਕ ਸਾਂਝ ਦੇ ਧਰਾਗੇ ਦੇ ਵਿੱਚ ਪਰੋ ਕੇ ਹਰੇਕ ਭੈਣ ਭਰਾ ਨੂੰ ਉਹਦਾ ਬੰਦਾ ਮਾਣ ਸਨਮਾਨ ਦਵੇ ਮੇਰੇ ਭਰਾ ਤੁਹਾਡੇ ਵੱਲੋਂ ਕੀ ਕਾਰਵਾਈ ਹੋਗੀ ਜੇਕਰ ਦੇਖੋ ਸਾਡੇ ਵੱਲੋਂ ਕਾਰਵਾਈ ਕਾਰਵਾਈ ਦਾ ਪ੍ਰਸ਼ਾਸਨ ਨੇ ਕਰਨੀ ਹੈ ਅਸੀਂ ਤਾਂ ਮੰਗ ਲੈ ਕੇ ਆ ਵੇਖੋ ਉਸ ਬੰਦੇ ਨੇ ਕਾਨੂੰਨ ਨੂੰ ਹੱਥ ਚ ਲਿਆ ਅਸੀਂ ਆਪਣੇ ਆਪ ਨੂੰ ਅਸਮਰਪਿਤ ਕਰ ਰਹੇ ਹਾਂ ਕਿ ਕਾਨੂੰਨ ਸਾਨੂੰ ਹੱਥਾਂ ਚ ਲੈ ਲੇ ਇਸ ਤੋਂ ਬਾਅਦ ਜੇਕਰ ਕਾਨੂੰਨ ਸਾਨੂੰ ਹੱਥਾਂ ਚ ਨਹੀਂ ਲਏਗਾ ਤਾਂ ਮਜਬੂਰਨ ਸਾਨੂੰ ਕਾਨੂੰਨ ਹੱਥ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਕਿ 2 ਦਿਨ ਦਾ ਸਮਾਂ ਨਹੀਂ ਤੇ ਇਹ ਜਥੇਬੰਦੀਆਂ ਹੋਰ ਵੀ ਵੱਡੇ ਲੈਵਲ ਤੇ ਆਪਾਂ ਏਅਰਪੋਰਟ ਰੋਡ ਜਾਮ ਕਰਾਂਗੇ ਅਜੇ ਸਰੰਗੜੇ ਵਾਲਾ ਮਾਮਲਾ ਵੀ ਠੰਡਾ ਨਹੀਂ ਹੋਇਆ ਉਹ ਸਰਪੰਚ ਨੇ ਬਾਰੋ-ਬਾਰ ਜ਼ਮਾਨਤਾਂ ਕਰਵਾ ਲੀਆਂ ਜੇ ਕੋਈ ਅਫਸਰ ਕਿਸੇ ਐਸੀ ਸਮਾਜ ਦੇ ਭੈਣ ਭਰਾ ਦੀ ਹਿੱਕ ਠੋਕੇ ਉਹਨਾਂ ਦੀ ਮਦਦ ਕਰਦਾ ਆਪਣੇ ਲੈਵਲ ਤੇ ਆਪਣੀ ਡਿਊਟੀ ਨਿਭਾਉਂਦਾ ਤੇ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਉਹਨਾਂ ਨੂੰ ਉਹਨਾਂ ਤੇ ਪੋਲਿਟੀਕਲ ਦਬਾਅ ਪਾਇਆ ਜਾਂਦਾ ਸੋ ਇਹ ਕਦਾਚੇ ਤੇ ਬਰਦਾਸ਼ਤ ਨਹੀਂ ਹੋਏਗਾ ਜੇਕਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕਿਸੇ ਕਿਸਮ ਦਾ ਕੋਈ ਵੀ ਅਫਸਰ ਦਬਾਅ ਅਫਸਰ ਦੇ ਉੱਪਰ ਕੋ ਦਬਾਅ ਪਾਏਗਾ ਆਪਾਂ ਉਹ ਅਫਸਰ ਦੇ ਨਾਲ ਵੀ ਇੱਕ ਠੋਕ ਕੇ ਮੇਰੇ ਪਰਾ ਖੜਿਆ ਮੇਰੇ ਕੋਲ ਮੇਰਾ ਨਾਮ ਦਿਆਲ ਸਿੰਘ ਆ ਜੀ ਰਾਜਾ ਸਾਸੀ ਨਗਰ ਪੰਚਾਇਤ ਤੋਂ ਮੈਂ ਕਾਉਂਸਲਰ ਚੁਣਿਆ ਹੋਇਆ ਆ ਵਾਰਡ ਨੰਬਰ ਮੇਰੀ 13 ਆ ਕੀ ਹੋਇਆ ਤੁਹਾਡੇ ਨਾਲ ਉਸ ਦਾ ਜਦੋਂ ਮੀਟਿੰਗ ਹੋਈ ਤੁਹਾਡੇ ਵੇਖੋ ਜੀ ਪਿਛਲੀ ਮੀਟਿੰਗ ਦੇ ਵਿੱਚ ਸਾਡਾ ਨਾ ਉੱਥੇ ਚੱਲਣ ਡਿਆ ਆ ਬੇਪਰੋਸਗੀ ਪਤਾ ਤੇ ਇਸ ਪ੍ਰਧਾਨ ਦੇ ਵਿਰੁੱਧ ਬੇਪਰੋਸਗੀ ਪਤਾ ਸੀ ਅਸੀਂ ਦਾਸ ਕਾਉਂਸਲਰ ਜਿਹੜੇ ਆ ਇਹਦੇ ਵਿਰੁੱਧ ਜਿਹੜਾ ਮੀਟਿੰਗ ਦੇ ਵਿੱਚ ਹੱਥ ਖੜੇ ਕੀਤੇ ਕੀ ਅਸੀਂ ਤੈਨੂੰ ਪ੍ਰਧਾਨ ਨਹੀਂ ਬਣਦੇ ਉਹਨੂੰ ਪਿਛਲੀ ਮੀਟਿੰਗ ਦੇ ਵਿੱਚ ਸਾਡੇ ਸਮਾਜ ਨੂੰ ਮੈਨੂੰ ਨਹੀਂ ਇਕੱਲੇ ਨੂੰ ਕਿਹਾ ਸਾਡੇ ਸਮਾਜ ਨੂੰ ਕਿਉਂਕਿ ਮੈਂ ਚੁੜਿਆ ਹੋਇਆ ਨੁਮਾਇੰਦਾ ਹਾਂ ਲੋਕਾਂ ਦਾ ਉਹ ਸਾਰੇ ਸਮਾਜ ਨੂੰ ਇਹਨੇ ਕਿਹਾ ਕਿ ਤੁਸੀਂ ਉਸ ਕੌਮ 'ਚ ਆਉਂਦੇ ਜੇ ਜਿਸ ਕੌਮ ਦੇ ਵਿੱਚ ਉਹ ਬਕਾਊ ਲੋਕ ਹੁੰਦੇ ਆ ਪਰ ਸਾਡੀ ਕੌਮ ਜਿਹੜੀ ਉਹ ਬਹਾਦਰਾਂ ਦੀ ਕੌਮ ਆ ਮੈਨੂੰ ਉਸ ਬਹੁਤ ਮਾੜਾ ਲੱਗਾ ਲਾਵਾ ਜੋ ਤੇ ਇਹਨੇ ਬੰਦੇ ਨੇ ਜਿਹੜੇ ਆ ਦੂਸਰੀ ਵਾਰ ਦੂਸਰੀ ਵਾਰਾਂ ਮੀਟਿੰਗ ਹੋਈ ਅੰਦਰ ਇਹਨੇ ਵੀਡੀਓ ਬਣਾਈਆਂ ਸਾਡੀਆਂ ਚੋਰੀ ਸਾਨੂੰ ਪਤਾ ਵੀ ਨਹੀਂ ਸਾਡੀਆਂ ਵੀਡੀਓ ਬਣ ਰਹੀਆਂ ਇਹਨੇ ਸਾਹਮਣੇ ਬੈਠ ਕੇ ਸਾਡੀਆਂ ਵੀਡੀਓ ਬਣਾਈਆਂ ਵੀਡੀਓ ਬਣਾਉਣ ਤੋਂ ਬਾਅਦ ਇਹਨੇ ਸ਼ਾਮ ਨੂੰ ਸ਼ਰਾਬ ਪੀ ਕੇ ਸੋਸ਼ਲ ਮੀਡੀਆ ਤੇ ਸਾਨੂੰ ਗਾਣਾ ਲਾਤਾ ਸਾਡੀਆਂ ਫੋਟੋਆਂ ਤੇ ਸਾਲੇ ਦੱਲੇ ਇਸ ਤਰ੍ਹਾਂ ਦੇ ਲਫ਼ਜ਼ਾਂ ਦੇ ਨਾਲ ਜਿਹੜਾ ਆ ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ ਭਜੀਆਂ ਫਿਰਦੀਆਂ ਜੀ ਉਹ ਸਾਰੀਆਂ ਵੀਡੀਓ ਜਿਹੜੀਆਂ ਆ ਇਹਨੇ ਜਿਹੜੀਆਂ ਦੂਸਰੀ ਵਾਰ ਤੀਸਰੀ ਵਾਰ ਨੇ ਜਿਹੜੀਆਂ ਸਾਡੇ ਸਵਾਜ ਨਾਲ ਗਲਤੀ ਕੀਤੀ ਹੈ ਮੇਰੇ ਇਕੱਲੇ ਨਾਲ ਨਹੀਂ ਮੈਂ ਨਹੀਂ ਮੰਨਦਾ ਮੇਰੇ ਇਕੱਲੇ ਨਾਲ ਜੇ ਮੇਰੇ ਨਾਲ ਕੱਲੇ ਨਾਲ ਹੋਈ ਹੁੰਦੀ ਐ ਅੱਜ ਮੇਰੇ ਨਾਲ ਸਮਾਜ ਨਾਲ ਖੜਦਾ ਏ ਈ ਤਰੋਂ ਲੁਧਿਆਣੇ ਤੋਂ ਭਾਜੀ ਫਰੀ ਨਾ ਆਉਂਦੇ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨੀ ਛੇਤੀ ਹੁੰਦਾ ਆ ਇਸ ਤੇ ਬਣਦੀ ਕਰਾਰ ਕਾਰਵਾਈ ਐਸੀ ਧਾਰਾ ਜਿਹੜੀਆਂ ਲੱਗਦੀਆਂ ਕਿਉਂਕਿ ਕਾਨੂੰਨ ਹੁਣੇ ਸੁਪਰੀਮ ਕੋਰਟ ਦੇ ਵਿੱਚ ਵਿੱਚੋਂ ਆਇਆ ਕਿ ਜੇ ਕੋਈ ਸੋਸ਼ਲ ਮੀਡੀਆ ਤੇ ਵੀ ਕਿਸੇ ਨੂੰ ਗਾਲ ਕੱਢਦਾ ਤੇ ਪਰਚਾ ਉੱਤੇ ਐਸੀ ਐਕਟ ਅਧੀਨ ਹੋਣਾ ਆ ਮੇਰੀ ਤੁਹਾਡੇ ਗਾੜੀ ਵੀ ਬੇਨਤੀ ਐ মিডিਆ ਗਾੜੀ ਵੀ ਮੈਨੂੰ ਇਨਸਾਫ ਲੈ ਕੇ ਦਿੱਤਾ ਜਾਵੇ মিডিਆ ਨੂੰ ਮੇਰੀ ਬੇਨਤੀ ਐ ਕਿ ਇਹਨੂੰ ਜਿਹੜਾ ਆ ਅਫਸਰਾਂ ਤੱਕ ਕੋਈ ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿੰਨੇ ਦਿਨਾਂ ਚ ਪਰਚਾ ਕੱਟਿਆ ਜਾਏਗਾ ਤੁਹਾਨੂੰ ਹੱਕ ਹੈ ਜੀ ਆਉਣੇ ਸ਼ਖਸੀਅਤ ਹੀ ਕਿਹੜੀ ਜਾਤਪਾਤ ਦਾ ਦੇਖੋ ਜੀ ਮੈਂ ਤੇ ਜਾਤਪਾਤ ਨੂੰ ਮੰਨਦਾ ਹੀ ਨਹੀਂ ਹਾਂ ਤੁਹਾਡੀ ਗੱਲ ਸੁਣ ਲੈ ਜੀ ਹਾਂ ਮੈਂ ਤੇ ਜਾਤਪਾਤ ਨੂੰ ਮੰਨਦਾ ਨਹੀਂ ਪਰ ਇਹ ਲੋਕ ਜਿਹੜੇ ਜਿੰਨਾਂ ਦੀ ਧੌਣ 'ਚ ਕਿੱਲਾ ਆ ਇਹ ਜਾਤਪਾਤ ਜਿਹੜੀ ਇਹਨਾਂ ਦੇ ਦਿਮਾਗ 'ਚ ਹੈਗੀਆਂ ਅਸੀਂ ਤੇ ਗੁਰੂ ਮਹਾਰਾਜ ਨੂੰ ਮੰਨਦੇ ਹਾਂ ਅਸੀਂ ਕਿਸੇ ਜਾਤ ਨੂੰ ਮੰਨਦਾ ਹੀ ਨਹੀਂ ਇਹਦਾ ਨਾਮ ਰਵਿੰਦਰ ਸਿੰਘ ਬੱਬੂ ਹੈ ਜੀ ਹਾਂਜੀ ਦਾਸ ਕੌਂਸਲਰ ਦੇ ਵਿਰੁੱਧ ਬੇਪਰੋਸ ਕੀ ਦਾ ਮਤਾਂ ਲਿਆਂਦਾ ਬਾਹਾਂ ਖੜੀਆਂ ਕੀਤੀਆਂ ਜੇ ਕੋਤ ਮੈਂ ਵੀਡੀਓ ਵੀ ਦੇ ਦੂੰਗਾ ਦਾਸ ਕੌਂਸਲਰ ਇਹ ਨ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿਹੜੇ ਸਭਾ ਜ ਆਪਣੇ ਹਲਕੇ ਦਾ ਐਮਐਲਏ ਜਾਂ ਆਪਣੇ ਜਿਹੜੀ ਪ੍ਰਧਾਨ ਕਾਟੀ ਬਣਾਈ ਆ ਉਹਦੇ ਮਾਮਜੀ ਉਹਨਾਂ ਨੂੰ ਮਿਲੇਉ ਨਹੀਂ ਕਿਉਂ ਕਿਉਂਕਿ ਕੱਲੇ ਬੰਦੇ ਦੇ ਹੀ ਹੱਕ ਦੇ ਵਿੱਚ ਖੜਦੀ ਆ ਇਸ ਰਵਿੰਦਰ ਸਿੰਘ ਬੱਬੂ ਦੇ ਹੱਕ ਜੀ ਕੱਢਦੀ ਆ ਸਾਨੂੰ ਜਾਣ ਦਾ ਫਾਇਦਾ ਕੀ ਐ ਐਮਐਲਏ ਸਾਹਿਬ ਹਾਂ ਐਮਐਲਏ ਸਾਹਿਬ ਉਹ ਸਰਕਾਰੀਆ ਉਥੋਂ ਦਾ ਮੌਜੂਦਾ ਐਮਐਲਏ ਜੀ ਹਾਂ ਜੀ ਇਹ ਤੋਂ ਆਵਾਦਵੀ ਪਾਰਟੀ ਦਾ ਐਮਐਲਏ ਨਹੀਂ ਐ ਇਹ ਹਲਤਾਂ ਚਾਰਜ ਉਹ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਇਹ ਤੇ ਬਣਦੀ ਕਾਰਵਾਈ ਇਹਨਾਂ ਦੋ ਦਿਨਾਂ ਦੇ ਅੰਦਰ ਅੰਦਰ ਐਸੀ ਐਕਟ ਅਧੀਨ ਇਤੇ ਪਰਚਾ ਦਰਜ ਕੀਤਾ ਜਾਵੇ ਜੇ ਨਾ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਗੜੀ ਬੇਨਤੀ ਕਰਾਂਗੇ ਅਸੀਂ ਆਪ ਤੇ ਕੁਝ ਕਰ ਨਹੀਂ ਸਕਦੇ ਇਹਨਾਂ ਗੜੀ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਲੈ ਕੇ ਦਿੱਤਾ ਜਾਵੇ ਤੇ ਕੋਈ ਵੀ ਰੋਲ ਹਾਂਜੀ ਆ ਇੱਕ ਨਾ ਬੇਨਤੀ ਕਰਨਾ ਚਾਹੁੰਦਾ ਮੈਂ ਮਾਨ ਸਾਹਿਬ ਨੂੰ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ ਹੜ ਆਇਆ ਬੜਾ ਕੁਝ ਲੋੜ ਕੇ ਲਿਆ ਗਿਆ ਪਰ ਉਹਦੇ ਨਾਲ ਨਾਲ ਜਿਹੜੀਆਂ ਤੁਸੀਂ ਲੋਕਾਂ ਦੀਆਂ ਇਹ ਭਾਵਨਾਵਾਂ ਰੋੜੀਆਂ ਨੇ ਉਹਨਾਂ ਦਾ ਵੀ ਧਿਆਨ ਰੱਖੋ ਸਾਨੂੰ ਇੱਕ ਟਿਪੀਕਲ ਬੰਦਾ ਤੇ ਸੇਵਾ ਕਰਦਾ ਨਜ਼ਰ ਆ ਗਿਆ ਹਾਲਾਂਕਿ ਸੇਵਾ ਤੇ ਹਰ ਇੱਕ ਮਨੁੱਖਤਾ ਦੇ ਕੀਤੀ ਹਰ ਇੱਕ ਬੰਦੇ ਨੇ ਹਰ ਕਮਿਊਨਿਟੀ ਨਹੀਂ ਕੀਤੀ ਵੱਧ ਚੜ੍ਹ ਕੀਤੀ ਆ ਲੇਕਿਨ ਖਾਸ ਕਰਕੇ ਤੁਸੀਂ ਹਸਪੀਟਲ ਦੇ ਵਿੱਚ ਹੋਣਾ ਉਹਨੂੰ ਲਾਈਵ ਵੀਡੀਓ ਵਿਖਾਈ ਇਹ ਇੰਨਾ ਭੈਣ ਭਰਾਵਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਦੀ ਆ ਇਹਨਾਂ ਦੀ ਆਵਾਜ਼ ਸੁਣੋ ਮਾਨ ਸਾਹਿਬ ਇਹਨਾਂ ਲੋਕਾਂ ਨੇ ਇਹਨਾਂ ਆਮ ਲੋਕਾਂ ਦੇ ਸਰੋਹੀ ਤੁਸੀਂ ਅੱਜ ਮੁੱਖ ਮੰਤਰੀ ਬਣੇ ਹੋ ਇਹਨਾਂ ਦੇ ਬੱਚੇ ਇਹਨਾਂ ਦੇ ਸੱਥਾਂ 'ਚ ਤੁਸੀਂ ਜਾ ਕੇ ਬਹਿੰਦੇ ਰਹੇ ਹੋ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਮਾਨ ਸਾਹਿਬ ੱਲੇ ਮਾਨ ਕੀਰਤਔਲਖ ਜਿਹੜਾ ਬੋਰੀਆਂ ਦੇ ਨਾਲ ਪੈਸੇ ਵੰਡਦਾ ਉਹਦੇ ਨਾਲ ਵੀਡੀਓ ਕਾਲ ਕਰਾ ਕੇ ਵਾਵਾ ਵਾਵਾ ਖੱਟ ਲਈ ਆਪਾਂ ਇਹ ਇਨਾਂ ਭੈਣ ਭਰਾਵਾਂ ਦੀਆਂ ਅਸੀਸਾਂ ਦੇ ਪਾਤਰ ਵੀ ਬਣੋ ਇਹਨਾਂ ਦੇ ਵੀ ਸੁਣੋ ਤੁਸੀਂ ਕਿਰਪਾ ਕਰਕੇ ਹੁਣ ਅਸੀਂ ਵੀ ਦੇਖਦਾਂਗੇ ਕਿ ਤੁਸੀਂ ਕਿੰਨੇ ਕ ਵੀਡੀਓ ਕਾਲ ਦੇ ਨਾਲ ਇਹਨਾਂ ਕਾਉਂਸਲਰਾਂ ਨਾਲ ਗਰੀਬਾਂ ਨਾਲ ਗੱਲ ਕਰਦੇ ਹੋ ਤੇ ਕਿੰਨਾ ਕ ਤੁਸੀਂ ਆਪਣੀਆਂ ਮੰਗਾਂ ਤੇ ਖਰੇ ਉਤਰਦੇ ਹੋ ਨਹੀਂ ਤੇ ਜਿਹੜੇ ਹੜਾਂ ਦੇ ਪਾਣੀ ਦਾ ਬੜਾ ਕੁਝ ਰੋੜ ਕੇ ਲੈ ਗਿਆ ਲੇਕਿਨ ਜਿਹੜੀਆਂ ਇਨੀਆਂ ਭੈਣ ਭਰਾਵਾਂ ਦੀਆਂ ਕਦਰਾਂ ਕੀਮਤਾਂ ਤੇ ਬੇਭਰੋਸੀਆਂ ਤੁਸੀਂ ਰੋੜੀਆਂ ਨਾ ਉਹਦਾ ਅਖ ਮਿਆਜਾ ਤੇ ਮੇਰੇ ਖਾਲ ਨਾਲ ਆਉਣ ਵਾਲੇ ਸਮੇਂ ਫਿਰ ਤੁਹਾਨੂੰ ਭੁਗਤ